ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨਾਂ ਦੇ ਵੱਲੋਂ ਕਰ ਦਿੱਤਾ ਅਜਿਹਾ ਵੱਡਾ ਐਲਾਨ, ਸੁਣ ਕੇ ਸਰਕਾਰ ਵੀ ਹੋ ਜਾਵੇਗੀ ਪਰੇਸ਼ਾਨ। ਤਾਂ ਬੀਤੇ ਦਿਨਾਂ ਦੇ ਵਿੱਚ ਜੋ ਕਿਸਾਨਾਂ ਦੇ ਉੱਤੇ ਪੰਜਾਬ ਪੁਲਿਸ ਦੇ ਵੱਲੋਂ, ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਪੰਜਾਬ ਦੀ ਸਰਕਾਰ ਦੇ ਵੱਲੋਂ ਐਕਸ਼ਨ ਕੀਤਾ ਗਿਆ, ਉਸ ਐਕਸ਼ਨ ਤੋਂ ਬਾਅਦ ਕਿਸਾਨ ਭੜਕਦੇ ਹੋਏ ਨਜ਼ਰ ਆ ਰਹੇ ਨੇ। ਬੀਤੇ ਕੱਲ ਵੀ ਡੀਸੀ ਦਫ਼ਤਰ ਘੇਰੇ ਗਏ ਸੀ ਤੇ 26 ਤਰੀਕ ਦਾ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਪ੍ਰੋਗਰਾਮ ਦਿੱਤਾ ਸੀ, ਉਸ ਪ੍ਰੋਗਰਾਮ ਨੂੰ ਰੱਦ ਕਰ ਦਿੱਤਾ। ਉਸ ਪ੍ਰੋਗਰਾਮ ਤੋਂ ਬਾਅਦ ਇੱਕ ਹੋਰ ਵੱਡਾ ਪ੍ਰੋਗਰਾਮ ਦੇ ਦਿੱਤਾ। ਵੱਡਾ ਪ੍ਰੋਗਰਾਮ ਕਦੋਂ ਦਿੱਤਾ, ਕਿਹੜੇ ਦਿਨ ਦਿੱਤਾ, ਤੁਸੀਂ ਪੂਰੀ ਗੱਲਬਾਤ
ਕਿ ਉਹ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਤੇ ਲੈਟਰ ਆਇਆ ਸਾਨੂੰ, ਜਿਹੜਾ ਕਿ ਪਹਿਲਾਂ ਭਗਵੰਤ ਮਾਨ ਕਹਿੰਦਾ ਸੀ ਕਿ ਸਾਡੇ ਨਾਲ ਤਾਂ ਕੋਈ ਇਹਨਾਂ ਮੰਗਾਂ ਦਾ ਜ਼ਿਕਰ ਹੀ ਨਹੀਂ ਹੈ, ਪਰ ਅੱਜ ਉਹ ਲੈਟਰ ਆਉਣਾ ਤੇ ਮੰਗ ਕਰਨੀ ਸਰਕਾਰ ਨੇ ਕਿ ਅਸੀਂ ਉਹਨਾਂ ਮੰਗਾਂ ਤੇ ਤੁਹਾਡੇ ਨਾਲ ਗੱਲ ਕਰਨ ਲਈ ਤਿਆਰ ਹਾਂ। ਅਸੀਂ ਉਹਨੂੰ ਇੱਕ ਵਾਰ ਜਿਹੜਾ 26 ਤਰੀਕ ਦਾ ਵਿਧਾਨ ਸਭਾ ਵੱਲ ਸਾਡਾ ਮਾਰਚ ਕਰਨ ਦਾ ਫੈਸਲਾ ਕੀਤਾ, ਪਹਿਲਾਂ ਹੀ ਐਲਾਨ ਕੀਤਾ ਹੋਇਆ ਸੀ, ਉਹਨੂੰ ਅਸੀਂ ਸਸਪੈਂਡ ਕਰਦੇ ਹਾਂ। ਤੇ ਨਾਲ ਹੀ ਜਿਹੜੀ ਲੈਟਰ ਆਇਆ, ਉਸ ਮੀਟਿੰਗ ਦੇ ਵਿੱਚ ਅਸੀਂ ਕਦੇ ਵੀ ਭੱਜਦੇ ਨਹੀਂ ਮੀਟਿੰਗਾਂ ਤੋਂ। ਪੰਜਾਬ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਮਾਹੌਲ ਸਾਜ਼ਗਾਰ ਕਰੋ ਮੀਟਿੰਗਾਂ ਵਾਲਾ। ਤੁਸੀਂ ਜ਼ਬਰ ਤੇ ਉਤਰੇ ਹੋਏ ਹੋ, ਦਮਨ ਤੇ ਉਤਰੇ ਹੋਏ ਹੋ, ਰੈਡਾਂ ਕਰ ਰਹੇ ਹੋ, ਬੰਦੇ ਜੇਲ੍ਹਾਂ ਦੇ ਵਿੱਚ ਨੇ, ਸਮਾਨ ਮਤਲਬ ਚੋਰੀ ਹੋ ਚੁੱਕਿਆ। ਇਹ ਸਾਰਾ ਜਿਹੜਾ ਮਾਹੌਲ ਆ ਉਹਨੂੰ ਸਾਜ਼ਗਾਰ ਕਰੋ, ਸਾਰੇ ਸਾਥੀਆਂ ਨੂੰ ਬਿਨਾਂ ਸ਼ਰਤ ਜੇਲ੍ਹ ਦੇ ਵਿੱਚੋਂ ਰਿਹਾ ਕਰੋ, ਥਾਣਿਆਂ ਦੇ ਵਿੱਚੋਂ ਰਿਹਾ ਕਰੋ, ਸਮਾਨ ਦੀ ਸਾਰੇ ਦੀ ਸਾਰੀ ਬਿਨਾਂ ਸ਼ਰਤ ਵਾਪਸੀ ਕਰੋ। ਜਦੋਂ ਇਹ ਮਾਹੌਲ ਸ਼ਾਂਤ ਹੋਊਗਾ ਉਦੋਂ ਜੀ ਆਇਆਂ ਕਹਾਂਗੇ। ਜਦੋਂ ਸਰਕਾਰ ਦਾ ਲੈਟਰ ਆਊਗਾ ਅਸੀਂ ਉਹ ਮੀਟਿੰਗ ਉਦੋਂ ਕਰਾਂਗੇ। ਹੁਣ ਹਾਲਤਾਂ ਮੀਟਿੰਗ ਕਰਨ ਦੀਆਂ ਨਹੀਂ ਹੈ ਅੱਜ ਦੀਆਂ, ਇਸ ਕਰਕੇ ਇਹਨੂੰ ਅਸੀਂ ਸਸਪੈਂਡ ਕਰਦੇ ਹਾਂ। ਇਹਨੂੰ ਫੇਰ ਕਦੇ ਜਦੋਂ ਮਾਹੌਲ ਸ਼ਾਂਤ ਹੋਊਗਾ ਉਦੋਂ ਅਸੀਂ ਵੀ ਮੰਗ ਕਰ ਸਕਦੇ ਹਾਂ ਸਰਕਾਰ ਤੋਂ, ਤੇ ਸਰਕਾਰ ਨੂੰ ਵੀ ਸਾਡਾ ਸੱਦਾ ਕਿ ਸ਼ਾਂਤ ਹੋਏ ਮਾਹੌਲ 'ਚ ਅਸੀਂ ਕਦੇ ਵੀ ਮੀਟਿੰਗ ਤੋਂ ਭੱਜਦੇ ਨਹੀਂ, ਮੀਟਿੰਗ ਉਹ ਕਰਾਂਗੇ। ਹੁਣ ਮਾਹੌਲ ਸ਼ਾਂਤ ਨਹੀਂ ਹੈ। ਦੂਸਰਾ ਅਸੀਂ ਫੈਸਲਾ ਕੀਤਾ ਕਿ ਜਿੰਨਾ ਇਹਨਾਂ ਨੇ ਜ਼ਬਰ ਕੀਤਾ, ਮੀਟਿੰਗ ਬੁਲਾ ਕੇ ਸੈਂਟਰ ਨੇ ਵੀ ਤੇ ਪੰਜਾਬ ਸਰਕਾਰ ਵੀ ਉਹਦੇ ਵਿੱਚ ਸ਼ਾਮਲ ਹੈ, ਤਿੰਨ ਮੰਤਰੀ ਬੈਠੇ ਨੇ, ਮੀਟਿੰਗ ਬੁਲਾ ਕੇ ਮੀਟਿੰਗ ਦੇ ਵਿੱਚ ਸੱਦ ਕੇ ਉਹਨਾਂ ਨੂੰ ਅਰੈਸਟ ਕਰਨਾ ਰਸਤੇ ਦੇ ਵਿੱਚ ਤੇ ਗਾਹਾਂ ਜਾ ਕੇ ਉਹ ਉੱਥੇ ਬਲਡੋਜ਼ਰ ਚਲਾਉਣਾ, ਇਹਦੀ ਅਸੀਂ ਪੁਰਜ਼ੋਰ ਨਿਖੇਧੀ ਕਰਦੇ ਹਾਂ। ਤੇ ਸਰਕਾਰ ਨੇ ਵਿਸ਼ਵਾਸਘਾਤ ਕੀਤਾ। ਕੀ ਵਿਸ਼ਵਾਸ ਕਰੀਏ ਕਿ ਜੇ ਅੱਜ ਅਸੀਂ ਮੀਟਿੰਗ 'ਚ ਜਾਂਦੇ ਹਾਂ, ਕੀ ਵਿਸ਼ਵਾਸ ਕਰੀਏ ਕਿ ਸਾਡੇ ਨਾਲ ਅਜਿਹਾ ਨਹੀਂ ਹੋਊਗਾ?
ਇਹ ਸਰਕਾਰ ਨੂੰ ਵਿਸ਼ਵਾਸ ਮੁੜ ਬਹਾਲ ਕਰਨਾ ਪੈਣਾ। ਇਹ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਸਰਕਾਰਾਂ ਨੇ ਜ਼ਬਰ ਕੀਤਾ, ਪਰ ਇਹਨੇ ਇੱਕ ਵਾਰ ਮੋਦੀ ਦੀ ਥਾਂ ਲੈ ਲਈ। ਮੋਦੀ ਨੇ ਕੁਝ ਨਹੀਂ ਸੀ ਕੀਤਾ ਜੋ ਪੰਜਾਬ ਸਰਕਾਰ ਨੇ ਕੀਤਾ। ਇਸ ਦੇ ਖਿਲਾਫ, ਇਸ ਬਲਡੋਜ਼ਰ ਦੀ ਸਿਆਸਤ ਦੇ ਖਿਲਾਫ, ਬਲਡੋਜ਼ਰ ਕਿਸਾਨਾਂ ਤੇ ਵੀ ਚਲਾਇਆ, ਬਲਡੋਜ਼ਰ ਇਹਨਾਂ ਨੇ ਘਰਾਂ ਤੇ ਵੀ ਚਲਾਇਆ ਹੋਇਆ। ਅਸੀਂ ਇਹਦੀ ਨਿਖੇਧੀ ਕਰਦੇ ਹੋਏ ਇਹ ਕਹਿਣਾ ਕਿ ਪੰਜਾਬ ਪੁਲਿਸ ਨੂੰ ਕਿੱਥੋਂ ਅਧਿਕਾਰ ਮਿਲ ਗਿਆ ਕਿ ਕਿਸਾਨਾਂ ਦੇ ਧਰਨੇ ਤੇ ਜਾ ਕੇ ਬਲਡੋਜ਼ਰ ਚਲਾ ਦੇ, ਕਿਸੇ ਦੇ ਘਰ ਢਾਹ ਦੇ ਜਾ ਕੇ ਮਤਲਬ ਬਲਡੋਜ਼ਰ ਚਲਾ ਦੇ। ਪੰਜਾਬ ਦੀ ਪੁਲਿਸ ਕੋਲੇ ਕੋਈ ਅਧਿਕਾਰ ਨਹੀਂ ਹੈ ਇਹ। ਜੇ ਅਧਿਕਾਰ ਹੈ ਕਿਸੇ ਦੇ ਘਰ ਢਾਉਣਾ ਤਾਂ ਅਦਾਲਤਾਂ ਦੇ ਕੋਲ ਆ, ਉਹ ਆਰਡਰ ਕਰਦੀਆਂ ਹੁੰਦੀਆਂ ਕਿ ਜਾ ਕੇ ਫਲਾਨਿਆਂ ਦੇ ਘਰ ਢਾਹ ਦਿਓ। ਅਸੀਂ ਨਸ਼ੇ ਵਾਲਿਆਂ ਦੇ ਪੱਖ ਦੇ ਵਿੱਚ ਨਹੀਂ ਹਾਂ। ਅਸੀਂ ਕਹਿੰਦੇ ਹਾਂ ਕਿ ਜਿਹੜੇ ਨਸ਼ਾ ਤਸਕਰ ਨੇ ਵੱਡੇ, ਉਹਨਾਂ ਨਾਲ ਜੁੜੇ ਹੋਏ ਨੇ ਸਿਆਸਤਦਾਨ, ਉਹਨਾਂ ਨਾਲ ਜੁੜੇ ਹੋਏ ਨੇ ਪੁਲਿਸ ਦੀ ਵੱਡੀ ਅਫਸਰਸ਼ਾਹੀ, ਜਿਨ੍ਹਾਂ ਤੋਂ ਕਿਤੇ ਉੱਥੇ ਚਿੱਟਾ ਫੜਿਆ ਗਿਆ, ਕਿਤੇ ਉੱਥੇ ਹੈਰੋਇਨ ਫੜੀ ਗਈ, ਉਹਨਾਂ ਤੇ ਇਹ ਕਾਰਵਾਈ ਹੋਣੀ ਚਾਹੀਦੀ ਹੈ, ਨਾ ਕਿ ਮਤਲਬ ਜਿਹੜੇ ਮਜਬੂਰੀ ਬਸ ਚਿੱਟਾ ਖਾਂਦੇ ਨੇ, ਨਸ਼ਾ ਖਾਂਦੇ ਨੇ ਜਾਂ ਮਾੜਾ ਮੋਟਾ ਵੇਚਦੇ ਨੇ, ਉਹ ਵੱਡੇ ਮਗਰਮੱਛਾਂ ਨੂੰ, ਉਹਨਾਂ ਦਾ ਜਿਹੜਾ ਗੱਠਜੋੜ ਹੈ ਉਹਨੂੰ ਤੋੜਨਾ ਚਾਹੀਦਾ। ਇਹ ਬਲਡੋਜ਼ਰ ਦੀ ਸਿਆਸਤ ਦਾ ਅਸੀਂ ਵਿਰੋਧ ਕਰਦੇ ਹੋਏ ਅਸੀਂ 28 ਮਾਰਚ ਨੂੰ ਜ਼ਬਰ ਵਿਰੋਧੀ ਜਿਹੜਾ ਦਿਨ ਹੈ, ਉਹ ਸਾਰੇ ਡੀਸੀਆਂ ਦੇ ਜਾ ਕੇ ਪੰਜਾਬ ਦੇ ਵਿੱਚ 11 ਵਜੇ ਤੋਂ ਲੈ ਕੇ 4 ਵਜੇ ਤੱਕ, 3 ਵਜੇ ਤੱਕ ਇੱਕੋ ਹੀ ਹੋਊਗਾ। ਜ਼ਬਰ ਵਿਰੋਧੀ ਦਿਵਸ ਦੇ ਵਿੱਚ ਜ਼ਬਰ ਵਿਰੋਧੀ ਜਿਹੜੇ ਮੰਗ ਪੱਤਰ ਆ, ਜਿੱਥੇ ਜਿੱਥੇ ਜ਼ਬਰ ਇਹਨਾਂ ਨੇ ਕੀਤਾ ਉਹਦਾ ਜ਼ਿਕਰ ਕਰਕੇ ਉਹ ਮੰਗ ਪੱਤਰ ਡੀਸੀਆਂ ਨੂੰ ਅਸੀਂ ਸੌਂਪਾਂਗੇ। ਜਦੋਂ ਇਹ ਮਾਹੌਲ ਸਾਜ਼ਗਾਰ ਹੋ ਜਾਊਗਾ, ਉਹ ਕਿਸਾਨ ਸਾਰੇ ਬਾਹਰ ਆ ਜਾਣਗੇ, ਸਮਾਨ ਵਾਪਸ ਹੋ ਜਾਊਗਾ, ਤਾਂ ਉਦੋਂ ਬਾਅਦ ਇਹ ਜਿਹੜੀਆਂ ਮੀਟਿੰਗਾਂ ਦਾ ਦੌਰ ਅਸੀਂ ਸ਼ੁਰੂ ਕਰਾਂਗੇ।
ਲੱਖੋਵਾਲ ਸਾਹਿਬ।
ਜਿਹੜਾ ਸਰਕਾਰ ਨੇ, ਪੰਜਾਬ ਸਰਕਾਰ ਨੇ ਸਾਡੇ ਤੇ ਜ਼ਬਰ ਕੀਤਾ, ਇਸ ਤਰ੍ਹਾਂ ਦੇ ਬੜੇ ਸੰਘਰਸ਼ ਦੇਖੇ ਗਏ ਨੇ, ਬੜੇ ਸੰਘਰਸ਼ ਹੋਏ ਆ, ਹਥਿਆਰਬੰਦ ਸੰਘਰਸ਼ ਵੀ ਦੇਸ਼ ਦੇ ਵਿੱਚ ਹੋਏ ਨੇ। ਉਹਦੇ 'ਚ ਸਰਕਾਰਾਂ ਮੀਟਿੰਗਾਂ ਦਿੰਦੀਆਂ ਹੁੰਦੀਆਂ ਨੇ ਤੇ ਮੀਟਿੰਗਾਂ ਤੇ ਸੇਫ ਲਾਂਘਾ ਦਿੱਤਾ ਜਾਂਦਾ ਤੇ ਸੇਫ ਉੱਥੇ ਉਹਨਾਂ ਨੂੰ ਛੱਡਿਆ ਜਾਂਦਾ। ਪਰ ਇਹਨਾਂ ਨੇ ਆਪਦੇ ਘਰ ਬੁਲਾ ਕੇ ਮੀਟਿੰਗ ਸੱਦ ਕੇ, ਮੀਟਿੰਗ ਦੇ ਵਿੱਚ ਇਹ ਵੀ ਪੁੱਛਿਆ ਗਿਆ ਸੀ ਵੀ ਉੱਥੇ ਫੋਰਸ ਕਿਉਂ ਇਕੱਠੀ ਹੋਈ ਆ? ਉਹ ਕਹਿੰਦੇ ਉਹ ਤਾਂ ਵੈਸੇ ਨਸ਼ਿਆਂ ਕਰਕੇ ਇਕੱਠੀ ਹੋਈ ਆ। ਉਹਦੇ ਲਈ ਇੱਕ ਜ਼ਬਰ ਕੀਤਾ, ਸਾਡੀਆਂ ਬੀਬੀਆਂ, ਭੈਣਾਂ, ਮਾਤਾਵਾਂ, ਬਜ਼ੁਰਗਾਂ ਨੂੰ ਰਾਤ ਨੂੰ ਇਹਨਾਂ ਨੇ ਜਲੀਲ ਕੀਤਾ। ਕੀ ਲੀਡਰ ਕਿਤੇ ਬਾਹਰ ਨੂੰ ਭੱਜ ਚੱਲੇ ਸੀ? ਲੀਡਰ ਫਿਰ ਫੜੇ ਨਹੀਂ ਸੀ ਜਾ ਸਕਦੇ? ਅਸੀਂ ਵੀ ਅੱਜ ਇੱਥੇ ਬੈਠੇ ਹਾਂ, ਜਦ ਮਰਜ਼ੀ ਬੁਲਾ ਲੈਣ, ਅਸੀਂ ਆਪ ਹੀ ਆ ਜਾਵਾਂਗੇ ਗ੍ਰਿਫਤਾਰੀਆਂ ਦੇਣ। ਇਹੋ ਜਿਹੀਆਂ ਗ੍ਰਿਫਤਾਰੀਆਂ ਇਹਨਾਂ ਨੂੰ ਇਸ ਤਰ੍ਹਾਂ ਦੇ ਢੰਗ ਤਰੀਕੇ ਨਹੀਂ ਸੀ ਅਪਣਾਉਣੇ ਚਾਹੀਦੇ। ਉਹਦੀ ਐਸਕੇਐਮ ਪੂਰਨ ਤੌਰ ਤੇ ਇਹਦੀ ਅੱਜ ਨਿਖੇਧੀ ਕਰਦਾ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ 24 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਜੋ ਜ਼ਬਰ ਵਿਰੋਧੀ ਨੇ, ਉਹਨਾਂ ਦੀਆਂ ਮੀਟਿੰਗਾਂ ਜ਼ਿਲ੍ਹੇ ਹੈੱਡਕੁਆਟਰਾਂ ਤੇ ਕਰਾਂਗੇ ਤੇ ਉਹਦੀ 28 ਤਰੀਕ ਨੂੰ ਜਿਹੜੀ ਤਿਆਰੀ ਆ, ਜਿਹੜੇ ਅਸੀਂ ਜ਼ਬਰ ਵਿਰੋਧੀ ਐਕਸ਼ਨ ਕਰਨੇ ਨੇ, ਜਿਹੜੇ 11 ਤੋਂ 3 ਵਜੇ ਤੱਕ ਧਰਨੇ ਦੇਣੇ ਆ ਡੀਸੀਆਂ ਦੇ, ਉਹਦੀ ਅਸੀਂ ਰੂਪਰੇਖਾ ਤਿਆਰ ਕਰਾਂਗੇ। ਦੂਸਰਾ, ਅਸੀਂ 6 ਮੈਂਬਰੀ ਕਮੇਟੀ, ਜਿਹੜੀ ਸਾਡੀ ਏਕਤਾ ਕਮੇਟੀ ਆ, ਉਹਨੂੰ ਵੀ ਅਧਿਕਾਰ ਦੇ ਦਿੱਤਾ। ਸਾਨੂੰ ਸੁਨੇਹੇ ਉੱਧਰੋਂ ਵੀ ਆਏ ਨੇ। ਆਉਣ ਵਾਲੇ ਦਿਨਾਂ 'ਚ ਅਸੀਂ ਉਹਨਾਂ ਨੂੰ ਵੀ ਕਹਾਂਗੇ, ਜਿਹੜੇ ਜ਼ਬਰ ਵਿਰੋਧੀ ਸਾਡੇ ਇਹ ਫੈਸਲੇ ਨੇ 28 ਤਰੀਕ ਦੇ, 24 ਤਰੀਕ ਦੀਆਂ ਮੀਟਿੰਗਾਂ, ਉਹਨਾਂ 'ਚੋਂ ਸਾਰੀਆਂ ਜਥੇਬੰਦੀਆਂ ਵੀ ਹਾਜ਼ਰ ਹੋਣ ਤਾਂ ਕਿ ਰਲ ਕੇ ਇੱਕ ਵੱਡੀ ਲੜਾਈ ਵੱਲ ਨੂੰ ਵਧਿਆ ਜਾ ਸਕੇ। ਇਹ ਅੱਜ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਰਲੀ ਹੋਈ ਆ, ਇਹਨਾਂ ਦੇ ਨਾਲ ਇੱਕ ਵੱਡਾ ਮੋਰਚਾ, ਇੱਕ ਵੱਡੀ ਲੜਾਈ ਲਈ ਅਸੀਂ ਅੱਗੇ ਵਧ ਸਕੀਏ। ਧੰਨਵਾਦ ਜੀ।
ਇੱਕ ਮੈਂ ਜਿਹੜਾ ਜ਼ਬਰ ਵਿਰੋਧੀ ਦਿਵਸ ਦੀ ਗੱਲ ਕੀਤੀ ਹੈ ਕਿ 28 ਤਰੀਕ ਨੂੰ ਅਸੀਂ ਮਨਾਉਣਾ, ਜ਼ਬਰ ਇਕੱਲੇ ਕਿਸਾਨਾਂ ਤੇ ਨਹੀਂ ਹੈ, ਮੁਲਾਜ਼ਮਾਂ ਤੇ ਵੀ ਹੋ ਰਿਹਾ, ਹੋਰਾਂ ਨੂੰ ਵੀ ਧਮਕਾਇਆ ਜਾ ਰਿਹਾ, ਜਦੋਂ ਕਿ ਇਸ ਜਿਹੜਾ ਜਮਹੂਰੀ ਹੱਕ ਆ ਉਹਦੇ ਵਿੱਚ ਸਭ ਨੂੰ ਆਪਣੀਆਂ ਰੈਲੀਆਂ, ਪ੍ਰਦਰਸ਼ਨ, ਹੜਤਾਲਾਂ ਕਰਨ ਦਾ ਹੱਕ ਹੈ। ਉਹਨਾਂ ਨੂੰ ਵੀ ਧਮਕੀਆਂ ਦੇ ਦੇ ਕੇ ਕਿਸੇ ਨੂੰ ਸਸਪੈਂਡ ਕਰਤਾ, ਕਿਸੇ ਨੂੰ ਕੁਛ ਕਰਤਾ। ਅਸੀਂ ਬੇਨਤੀ ਕਰਾਂਗੇ ਕਿ ਸਾਰੇ ਵਰਗਾਂ ਨੂੰ ਅਪੀਲ ਕਰਦੇ ਹਾਂ ਅਸੀਂ, ਚਾਹੇ ਕੋਈ ਵੀ ਵਰਗ ਹੈ ਜਿਹੜਾ ਇਸ ਦੇ ਜ਼ਬਰ ਦਾ ਸ਼ਿਕਾਰ ਹੋਇਆ ਵਾ, ਉਹ 28 ਤਰੀਕ ਨੂੰ ਵੱਡੇ ਜਿਹੜੇ ਅਸੀਂ ਇਕੱਠ ਕਰ ਰਹੇ ਹਾਂ ਉਹਨਾਂ ਦੇ ਵਿੱਚ ਸ਼ਾਮਲ ਹੋਵੇ। ਇਹ ਅਸੀਂ ਬੇਨਤੀ ਕਰਦੇ ਹਾਂ ਸਾਰੇ ਵਰਗਾਂ ਨੂੰ।
ਰਵਿੰਦਰ ਪਟਿਆਲਾ ਜੀ।
ਸਤਿਕਾਰਯੋਗ ਦੋਸਤੋ, ਦਿੱਲੀ ਦੀ ਹਾਰ ਦਾ ਸਾਈਡ ਇਫੈਕਟ ਪੰਜਾਬ ਦੀ ਸਰਕਾਰ ਤੇ ਵਿਜ਼ੀਬਲੀ ਨਜ਼ਰ ਆ ਰਿਹਾ। ਪਿਛਲੇ ਸਮੇਂ ਦਾ ਅਸੀਂ ਪੈਟਰਨ ਦੇਖ ਰਹੇ ਹਾਂ, ਪੰਜਾਬ ਨੂੰ ਇੱਕ ਪੁਲਿਸ ਸਟੇਟ ਦੇ ਵਿੱਚ ਤਬਦੀਲ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਸੰਯੁਕਤ ਕਿਸਾਨ ਮੋਰਚੇ ਦਾ ਚੰਡੀਗੜ੍ਹ ਧਰਨਾ 7 ਦਿਨਾਂ ਦਾ, ਉਸ ਨੂੰ ਪੰਜਾਬ ਨੂੰ ਖੁੱਲੀ ਜੇਲ੍ਹ ਬਣਾ ਕੇ ਉਹ ਰੋਕਿਆ ਗਿਆ, ਜਦੋਂ ਕਿ ਸਾਡਾ ਜਮਹੂਰੀ ਹੱਕ ਸੀ। ਸਾਰੀ ਕੂਟਨੀਤਿਕ ਤੇ ਸਿਆਸੀ ਨੈਤਿਕਤਾ ਉਲੰਘ ਕੇ ਸਾਥੀ ਬੁਲਾਏ ਗਏ, ਇਨਵਾਈਟ ਸੀ ਉਹ ਡਿਸਕਸ਼ਨ ਲਈ। ਜਦੋਂ ਉਹ ਵਾਪਸ ਜਾ ਰਹੇ ਸੀ, ਉਹਨਾਂ ਨੂੰ ਅਰੈਸਟ ਕਰ ਲਿਆ ਗਿਆ। ਸੰਸਾਰ ਦੇ ਇਤਿਹਾਸ 'ਚ ਇਹੋ ਜਿਹੀਆਂ ਰੇਅਰ ਐਗਜ਼ਾਮਪਲਾਂ ਹੋਣਗੀਆਂ। ਇਹ ਨੈਤਿਕ ਤੌਰ ਤੇ ਪੰਜਾਬ ਸਰਕਾਰ ਦਾ ਜਿਹੜਾ